ਤੁਸੀਂ ਵੇਖ ਰਹੇ ਹੋ Ajit Web T V, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਤੁਹਾਨੂੰ ਵੱਖ-ਵੱਖ ਬੰਨਾਂ ਦੇ ਉੱਤੇ ਤਾਜ਼ਾ ਹਾਲਾਤਾਂ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਮਲਕਪੁਰ ਬੰਨ੍ਹ ਦੀ ਸਵੇਰੇ ਸਥਿਤੀ ਬੜੀ ਡਾਵਾਂਡੋਲ ਬਣੀ ਹੋਈ ਸੀ ਤੇ ਜਿੱਥੇ ਇਲਾਕੇ ਦੇ ਲੋਕਾਂ ਨੂੰ ਸੱਦਿਆ ਗਿਆ ਤੇ ਇਸ ਸਮੇਂ ਉਸ ਮਲਕਪੁਰ ਬੰਨ੍ਹ ਨੂੰ ਵੀ ਮਜ਼ਬੂਤ ਕੀਤਾ ਜਾ ਰਿਹਾ ਹੈ। ਤੇ ਬੁਰਜ ਟਹਿਲਦਾਸ ਦੇ ਉੱਤੇ ਸੰਤ ਬਾਬਾ ਸਤਨਾਮ ਸਿੰਘ ਜਿਹੜੇ ਕਿਲ੍ਹਾ ਆਨੰਦਗੜ੍ਹ ਵਾਲੇ ਆ, ਜਿਨ੍ਹਾਂ ਕੋਲ ਜਿੱਥੇ ਵੱਡੀ ਸੜਕ ਬਣਾਈ ਜਾ ਰਹੀ ਹੈ ਅਨੰਦਪੁਰ ਸਾਹਿਬ ਰੋਡ, ਉੱਥੇ ਇਸ ਸਮੇਂ ਬੁਰਜ ਟਹਿਲਦਾਸ ਬੰਨ੍ਹ ਦੀ ਜਿਹੜੀ ਸੇਵਾ ਸੰਭਾਲ ਉਹਨਾਂ ਨੇ ਸੰਭਾਲੀ ਹੈ। ਤੇ ਰਾਜਾ ਸਾਹਿਬ ਮਜਾਰਾ ਤੋਂ ਰਸੋਖਾਨਾ ਦੀ ਸੰਗਤ ਵੱਲੋਂ ਰੋਜ਼ਾਨਾ ਇੱਕ ਹਜ਼ਾਰ ਸੰਗਤ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ ਤੇ ਦੋ ਸੌ ਲੀਟਰ ਟਰਾਲੀਆਂ ਵਾਸਤੇ ਦਿੱਤਾ ਜਾ ਰਿਹਾ ਹੈ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਸ ਸਮੇਂ ਲੋਕਾਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਹੜ੍ਹਾਂ ਨੂੰ ਮਜਬੂ- ਹੜ੍ਹਾਂ ਨੂੰ ਮੁੱਖ ਰੱਖਦੇ ਆ ਬੰਨ੍ਹਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਤੇ ਤੁਹਾਡੀ ਗੱਲਬਾਤ ਕਰਾਉਂਦੇ ਆ ਸਤਨਾਮ ਸਿੰਘ ਜਲਵਾਹਾ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜਾ ਬੰਨ ਬੁਰਜ ਟਹਿਲਦਾਸ ਰੁੜ ਗਿਆ ਸੀਗਾ, ਸੰਗਤਾਂ ਨੇ ਬੜਾ ਉਪਰਾਲਾ ਕੀਤਾ, ਸੰਗਤਾਂ ਬੜਾ ਜੰਗੀ ਪੱਧਰ ਤੇ ਇੱਥੇ ਮਿੱਟੀ ਲੈ ਕੇ ਆਈਆਂ, ਪਰ ਰਾਤ ਦਾ ਜੋ ਲੋਕਾਂ ਦੇ ਮਨਾਂ ਦੇ ਵਿੱਚ ਸੀ ਵੀ ਉਹ ਬੰਨ ਜਿਹੜਾ ਆ ਉਹ ਸਰਕਾਰ ਨੇ ਠੇਕੇ ਦੇ ਦਿੱਤਾ ਆ, ਪਰ ਉਹ ਆਪਾਂ ਉਸ ਬੰਨੇ ਨਾ ਜਾਈਏ, ਆਪਾਂ ਦੇਖੀਏ ਕਿ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ ਹੈ, ਪਾਣੀ ਦੀ ਢਾਹ ਲੱਗ ਰਹੀ ਆ, ਉਹਨੂੰ ਰੋਕਣ ਵਾਸਤੇ ਸਾਨੂੰ ਮਿੱਟੀ ਦੇ ਥੈਲੇ ਬਹੁਤ ਜ਼ਰੂਰੀ ਹੈ ਭਰੇ ਆਉਣੇ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ। ਆਪਾਂ ਠੇਕੇਦਾਰ ਦੇ ਕੰਮ ਵੱਲ ਨਾ ਵੇਖੀਏ, ਉਹਦੇ ਹਿਸਾਬ ਨਾਲ ਸਪੀਡ ਬਹੁਤ ਘੱਟ ਆ। ਆਪਣੇ ਤੌਰ ਤੇ ਜਿਹੜਾ ਕਾਰਜ ਚੱਲ ਰਿਹਾ ਉਹਨੂੰ ਜਾਰੀ ਰੱਖੀਏ। ਨਿਮਰਤਾ ਸਹਿਤ ਇਹੀ ਬੇਨਤੀ ਹੈ ਕਿ ਆਪਾਂ ਇੱਥੇ ਸਾਰੇ ਪਹੁੰਚ ਕੇ ਇਹ ਜਿਹੜੀ ਇਸ ਟਾਈਮ ਬੰਨ੍ਹ ਨੂੰ ਢਾਹ ਲੱਗੀ ਹੋਈ ਆ, ਜੋ ਸਰਕਾਰੀ ਅੰਕੜਿਆਂ ਤੋਂ ਪਤਾ ਲੱਗ ਰਿਹਾ ਹੈ ਕਿ ਡੈਮ ਤੋਂ ਪਾਣੀ ਹੋਰ ਛੱਡਿਆ ਜਾ ਰਿਹਾ, ਪਿੱਛੇ ਬਰਸਾਤ ਦੀ ਚੇਤਾਵਨੀ ਦਿੱਤੀ ਗਈ ਆ, ਸੋ ਇਸ ਨੂੰ ਮੁੱਖ ਰੱਖਦੇ ਆਪਾਂ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਮਲਕਪੁਰ ਪਿੰਡ ਦੇ ਨਾਲ ਲੱਗਦੇ ਬੰਨ੍ਹ ਉੱਤੇ ਖੜਾ, ਜਿਹੜਾ ਕਿ ਇੱਥੋਂ ਕਰੀਬ ਦੋ ਸੌ ਮੀਟਰ ਜਿਹੜਾ ਧੈਂਗੜਪੁਰ ਦਾ ਬੰਨ੍ਹ ਆ, ਜਿੱਥੇ ਜ਼ਿਆਦਾ ਪ੍ਰੋਬਲਮ ਪਹਿਲਾਂ ਆਈ ਸੀ, ਸੋ ਉਹ ਤੋਂ ਦੋ ਸੌ ਮੀਟਰ ਦੀ ਦੂਰੀ ਤੋਂ ਇੱਧਰ ਲਹਿੰਦੇ ਪਾਸੇ ਵਾਲੇ ਨੂੰ ਇਹ ਹੁਣ ਢਾਹ ਲੱਗੀ ਹੋਈ ਹੈ। ਸੋ ਪੈਂਹਠ ਨੰਬਰ ਬੁਰਜੀ ਦੇ ਕੋਲ ਹੈਗਾ ਜੀ ਇਹ। ਮੇਰੇ ਨਾਲ ਨਗਰ ਨਿਵਾਸੀ ਨੇ, ਪਿੰਡ ਦੇ ਮਾਣਯੋਗ ਸਰਪੰਚ ਸਾਹਿਬ ਨੇ ਦਵਿੰਦਰ ਸਿੰਘ ਜੀ, ਤੇ ਸਮੁੱਚੇ ਨਗਰ ਦੀਆਂ ਸੰਗਤਾਂ ਇੱਥੇ ਖੜੀਆਂ ਨੇ। ਸੋ ਮੈਂ ਸਾਰੇ ਇਲਾਕੇ ਦੇ ਨੌਜਵਾਨਾਂ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਜੀ ਕਿ ਆਪਾਂ ਨੂੰ ਇਸ ਟਾਈਮ ਇੱਥੇ ਸੇਵਾ ਦੀ ਜ਼ਿਆਦਾ ਲੋੜ ਹੈਗੀ ਆ। ਬਾਕੀ ਏਡੀਸੀ ਸਾਹਿਬ ਵੀ ਹੁਣੇ ਮੌਕਾ ਦੇ ਕੇ ਗਏ ਨੇ, ਐਸਡੀਓ, ਜੇਈ ਤੇ ਐਕਸੀਅਨ ਸਾਹਿਬ ਡਰੇਨੇਜ ਡਿਪਾਰਟਮੈਂਟ ਦੇ, ਉਹ ਸਾਰੇ ਅਧਿਕਾਰੀ ਮੌਕੇ ਤੇ ਮੌਜੂਦ ਨੇ।
ਜਿਹੜੇ ਵੀਰ ਮੋਸਟਲੀ ਹੁਣ ਇਸ ਟਾਈਮ ਸਾਰੇ ਹੀ ਵੱਖ-ਵੱਖ ਲੋਕੇਸ਼ਨਾਂ ਤੇ ਲੱਗੇ ਹੋਏ ਨੇ, ਜਿਹੜੇ ਇੱਥੋਂ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਇੱਧਰ ਉੱਧਰ ਜਾ ਰਹੇ ਨੇ, ਸੋ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਬੰਨ੍ਹ ਨੂੰ ਜ਼ਿਆਦਾ ਆਪਾਂ ਨੂੰ ਮਜ਼ਬੂਤ ਕਰਨ ਦੀ ਲੋੜ ਆ, ਕਿਉਂਕਿ ਜਿੱਦਾਂ ਬੁਰਜ ਟਹਿਲਦਾਸ ਦਾ ਬੰਨ੍ਹ ਤੋਂ ਬਾਅਦ ਜਿਹੜੀ ਜ਼ਮੀਨ ਆ ਉੱਚੀ ਸੀਗੀ, ਉੱਥੇ ਬਚਾਅ ਹੋ ਗਿਆ। ਇੱਥੇ ਹੁਣ ਬੰਨ੍ਹ ਦੇ ਨਾਲ ਪਾਣੀ ਲੱਗ ਚੁੱਕਾ। ਸੋ ਜਿਹੜਾ ਇੱਥੋਂ ਜ਼ਮੀਨ ਆ, ਪੂਰਾ ਥੱਲੇ ਦਾ ਏਰੀਆ, ਬੇਟ ਦੇ ਪਿੰਡ ਨੇ ਜਿੰਨੇ ਸਾਡੇ ਪੰਜਾਹ ਤੋਂ ਸੱਠ ਪਿੰਡ, ਉਹ ਸਾਰੇ ਹੀ ਇਸ ਪਾਣੀ ਦੇ ਪੱਧਰ ਤੋਂ ਨੀਵੇਂ ਨੇ। ਸੋ ਜੇ ਇੱਥੋਂ ਰੱਬ ਨਾ ਕਰੇ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਹਦੇ ਨਾਲ ਪੂਰੇ ਨਵਾਂਸ਼ਹਿਰ ਜ਼ਿਲ੍ਹੇ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਸੋ ਇਸ ਕਰਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕੇ, ਸੋ ਜੋਸ਼ ਨਾਲ ਠੰਡਾ ਪੈਣ ਦਿਓ। ਸੰਗਤਾਂ ਨੇ ਬਹੁਤ ਸੇਵਾ ਕੀਤੀ ਆ, ਜਿਹੜੇ ਜਿਹੜੇ ਭਰਾਵਾਂ ਨੇ ਸਹਿਯੋਗ ਕੀਤਾ ਉਹਨਾਂ ਨੂੰ ਸਿਰ ਝੁਕਾ ਕੇ ਸਜਦਾ ਕਰਦੇ ਆ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਕੁਦਰਤੀ ਕਰੋਪੀ ਆਈ ਆ, ਇਹ ਜਿਹੜੀ ਸਾਨੂੰ ਮਾਰ ਪੈ ਰਹੀ ਆ, ਆਪਾਂ ਉਹਦਾ ਸਾਹਮਣਾ ਲਗਾਤਾਰ ਕਰਦੇ ਆ ਰਹੇ ਆ। ਹੁਣ ਆਪਾਂ ਨੂੰ ਇੱਥੇ ਪਹਿਰੇਦਾਰੀ ਕਰਨ ਦੀ ਲੋੜ ਆ। ਬੁਰਜ ਟਹਿਲਦਾਸ ਵੀ ਲਗਾਤਾਰ ਸੰਗਤਾਂ ਲੱਗੀਆਂ ਹੋਈਆਂ, ਸੋ ਅਸੀਂ ਵੀ ਚਾਰ ਪੰਜ ਦਿਨ ਤੋਂ ਉੱਥੇ ਹੀ ਰਹੇ ਆ। ਸੋ ਅੱਜ ਮੈਨੂੰ ਇੱਥੋਂ ਪਿੰਡ ਦੇ ਜਿਹੜੇ ਸਤਿਕਾਰਯੋਗ ਸਾਡੇ ਬਜ਼ੁਰਗ ਨੇ, ਨੌਜਵਾਨ ਵੀਰ ਨੇ, ਮੋਹਤਬਰ ਵਿਅਕਤੀ ਨੇ, ਉਹਨਾਂ ਨੇ ਕਿਹਾ ਸੀ ਕਿ ਭਾਜੀ ਇੱਕ ਵਾਰੀ ਆ ਕੇ ਜ਼ਰੂਰ ਇੱਥੇ ਦਾ ਮੌਕਾ ਦੇਖਿਆ ਜਾਵੇ। ਡਿਪਾਰਟਮੈਂਟ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ, ਸਾਰਿਆਂ ਨੂੰ ਇਹਦੇ ਬਾਰੇ ਜਾਣੂ ਕਰਵਾ ਦਿੱਤਾ ਆ। ਸੋ ਸਾਰਾ ਪ੍ਰਸ਼ਾਸਨ ਵੀ ਜਿੱਥੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ ਇੱਥੇ ਪੂਰੇ ਪੁਖਤਾ ਪ੍ਰਬੰਧ ਕਰਵਾ ਰਿਹਾ, ਉੱਥੇ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਜੀ। ਇੱਥੇ ਮਿੱਟੀ ਨਾਲ ਭਰੇ ਬੋਰਿਆਂ ਦੀ ਬਹੁਤ ਸਖਤ ਲੋੜ ਆ, ਮਿੱਟੀ ਦੀ ਲੋੜ ਆ। ਸੋ ਆਓ ਰਲ ਮਿਲ ਕੇ ਜਿੱਦਾਂ ਤੁਸੀਂ ਬਾਕੀ ਪੂਰੇ ਜ਼ਿਲ੍ਹੇ ਦੇ ਬੰਨਾਂ ਦੀ ਜਿਹੜੀ ਹੁਣ ਤੱਕ ਮੁਸਤੈਦੀ ਦੇ ਨਾਲ ਪਹਿਰੇਦਾਰੀ ਕਰਦੇ ਆਏ ਹੋ, ਇੱਕ ਵਾਰ ਇੱਥੇ ਮਲਕਪੁਰ ਪਿੰਡ ਦੇ ਵਿੱਚ ਹੰਭਲਾ ਮਾਰਨ ਦੀ ਲੋੜ ਆ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।